ਬਿੱਤਰ ਬਾਦਸ਼ਾਹ।
ਇਹ ਨਾਮ ਮੇਰੇ ਚਾਚੇ ਦਾ ਬਿੱਤਰ, ਸਭ ਤੋਂ ਛੋਟਾ ਚਾਚਾ।
ਅੱਛਾ।
ਉਹ ਮੈਂਟਲੀ ਅਪਸੈਟ ਹੋ ਜਾਂਦਾ ਹੁੰਦਾ ਸੀ ਸਾਲ 'ਚ ਦੋ ਤਿੰਨ ਮਹੀਨੇ, ਕਿਉਂਕਿ ਉਹਨੂੰ ਐਂ ਸੀ ਸਾਰਿਆਂ ਦਾ ਵਿਆਹ ਹੋ ਗਿਆ, ਮੇਰਾ ਨਹੀਂ ਹੋਇਆ, ਤੇ ਉਹ ਫਿਰ ਬਿੱਤਰ ਬਾਦਸ਼ਾਹ ਬਣ ਜਾਂਦਾ ਸੀ। ਫਿਰ ਉਹਦਾ ਕਰੈਕਟਰ ਆ ਨਾਂ ਰੱਖਿਆ।
ਹੂੰ
ਇਹ ਵੀ ਹੈ ਜਿਵੇਂ ਦੇਖੋ ਆਂਦੇ ਸਾਡੇ ਆਲੇ ਦੁਆਲੇ ਹੁੰਦਾ ਸਾਰਾ ਕੁਝ, ਬਟ ਉਹ ਅੱਖ ਨਹੀਂ ਖੁੱਲੀ ਹੁੰਦੀ ਸਾਡੀ, ਹੈ ਨਾ।
ਹੂੰ
ਉਸ ਟਾਈਮ ਤੇ ਨਹੀਂ ਮੈਨੂੰ ਪਤਾ ਸੀ ਇਹ ਕਰੈਕਟਰ ਹੈ। ਇਹ ਮਿਲਿਆ ਸੀ ਲੁਧਿਆਣੇ ਚਾਂਦ ਸਿਨੇਮੇ,
ਹੂੰ ਅੱਛਾ, ਇਹ ਰੀਅਲਟੀ 'ਚ ਕੋਈ ਬੰਦਾ ਮਿਲਿਆ ਸੀ, ਮਤਲਬ ਤੁਸੀਂ ਬਣਾਇਆ ਨਹੀਂ ਹੋਇਆ?
ਰਿਅਲ ਰਿਐਲਿਟੀ 'ਚ ਮਿਲਿਆ, ਰਿਐਲਿਟੀ 'ਚ ਮਿਲਿਆ, ਰਿਐਲਿਟੀ 'ਚ ਮਿਲਿਆ ਇਹ।
ਅੱਛਾ
ਉਹ ਫਿਲਮ ਵੀ ਸੁਨੀਲ ਸ਼ੈਟੀ ਸਾਹਿਬ ਦੀ ਸੀ ਵਿਨਾਸ਼ਕ। ਮੈਂ ਤੇ ਮੇਰਾ ਦੋਸਤ ਸੀ ਜੱਸਾ, ਅਸੀਂ ਗਏ ਤੇ ਅਸੀਂ ਲਾਈਨ 'ਚ ਲੱਗੇ ਹੋਏ, ਤੇ ਪਹਿਲਾ ਸ਼ੋਅ ਹਾਊਸਫੁੱਲ, ਦੂਜੇ ਸ਼ੋਅ ਦੀ ਲਾਈਨ ਉੱਥੇ ਲੱਗੇ ਹੋਏ, ਦਸ ਤੋਂ ਇੱਕ ਲਾਈਨ 'ਚ ਲੱਗੇ ਹੋਏ ਖੜ੍ਹੇ ਆ, ਤੇ ਇਹਨਾਂ ਨੂੰ ਪਿੱਛੋਂ ਆਵਾਜ਼ ਆਈ ਇੱਕ, ਚੱਲ ਉਸਤਾਦ ਧੱਕੇ ਕਿਉਂ ਮਾਰ ਰਿਹਾ ਬੱਬਾ, ਤੇਰੇ ਚੰਡ ਪੈਣੀ ਓਏ, ਪਰੇ ਹੋ ਕੇ ਬੀੜੀ ਪੀ, ਮੁਸ਼ਕ ਮਾਰੀ ਉਸਤਾਦ।
ਅੱਛਾ ਅੱਛਾ।
ਮੈਂ ਦੇਖਿਆ ਉਹਨਾਂ ਦਿਨਾਂ 'ਚ ਨਾ ਮੈਂ ਇੱਦਾਂ ਦੇ ਬੰਦੇ ਨਾਲ ਦੋਸਤੀ ਪਾਉਣਾ ਚਾਹੁੰਦਾ ਸੀ ਵੀ ਯਾਰ ਬਣਾ ਕੇ ਰੱਖੋ, ਲੜਾਈ ਵੇਲੇ ਕੰਮ ਆਉਂਦੇ। ਉੱਦਾਂ ਦੀ ਬੁੱਧੀ ਸੀ ਨਾ ਬੱਚਿਆਂ ਦੀ ਵੀ ਲੜਾਈ ਵੇਲੇ ਕੰਮ ਆਉਣਗੇ।
ਸੋਚ।
ਤੇ ਉਹਦੇ ਤੇ ਇੱਥੇ ਦੇਖਿਆ ਤੇ ਉਹਨਾਂ ਨੇ ਉੱਥੇ ਪਾਇਆ ਹੋਇਆ ਕੁਛ, ਉਹ ਜਿਵੇਂ ਪਤਾ ਨਹੀਂ ਉਹ ਚਾਕੂ ਟਾਈਪ ਜਿਹਾ ਸੀਗਾ, ਤੇ ਮੈਂ ਮੇਰੇ ਲੱਗਾ ਮਾੜਾ ਜਿਹਾ ਤਾਂ ਲੱਗਾ, ਤੇ ਮੈਂ ਕਿਹਾ ਦੇਖਿਆ ਕੁਛ ਨਹੀਂ ਆ, ਸੰਦ ਹੁੰਦੇ ਸਾਡੇ ਉਸਤਾਦ।
ਅੱਛਾ, ਚਾਕੂ ਟਾਈਪ ਜਿਹਾ ਕੁਛ।
ਮੈਂ ਕਿਹਾ ਭਾਈ ਆਹ ਕੱਟ ਲੱਗਾ ਹੋਇਆ। ਮੈਂ ਕਿਹਾ ਆਹ ਕੀ ਆ? ਯੋਧੇ ਬੰਦੇ ਆ, ਲੜਾਈਆਂ ਹੁੰਦੀਆਂ ਰਹਿੰਦੀਆਂ ਉਸਤਾਦ।
ਅੱਛਾ।
ਰਾਤੀ ਪੰਗਾ ਪੈ ਗਿਆ ਭਰਾਵਾ, ਘਾਟੀ ਮਹੱਲੇ ਬੱਬਾ ਬੰਦੇ ਪੈ ਗਏ। ਮੇਰੇ ਡੈਡੀ ਨੇ ਕਿਹਾ ਜਦੋਂ ਬੰਦੇ ਪੈ ਗਏ ਭੱਜੋ ਪਹਿਲਾਂ, ਜਾਨ ਬਚਾਓ, ਬਦਲੇ ਫੇਰ ਲੈ ਹੋ ਜਾਣਗੇ ਉਸਤਾਦ।
ਹਾਂ।
ਤੇ ਮੈਂ ਜੱਸੇ ਨੂੰ ਕਿਹਾ, ਮੈਂ ਕਿਹਾ ਬੰਦਾ ਕੰਮ ਦਾ ਲੱਗਦਾ ਓਏ, ਲੜਾਈ 'ਚ ਬਦਮਾਸ਼ ਲੱਗਦਾ ਆ।
ਹੂੰ।
ਤੇ ਕਹਿੰਦਾ ਕੋਈ ਗੱਲ ਹੀ ਨਹੀਂ, ਮੇਰਾ ਭਰਾਵਾ ਸ਼ੈਟੀ ਹੈਗਾ ਭਰਾਵਾ, ਮੇਰਾ ਫੇਵਰਟ।
ਅੱਛਾ,
ਮੈਨੂੰ ਸ਼ਾਹਰੁਖ ਸ਼ੁਰੂ ਨਹੀਂ ਚੰਗੇ ਲੱਗਦੇ, ਮੈਂ ਕੁੜੀਆਂ ਪਿੱਛੇ ਦੌੜੇ ਰਹਿੰਦੇ ਬੱਬਾ। ਸ਼ੈਟੀ ਤੇ ਸੰਨੀ ਦਿਓਲ ਇਹ ਆਪਣੇ ਫੇਵਰਟ ਹੈ, ਇਹ ਘੈਂਟ ਬੰਦੇ।
ਫਿਰ ਯਾਰੀ ਗੂੜ੍ਹੀ ਹੋ ਗਈ।
ਮੈਂ ਕਿਹਾ ਬੰਦਾ ਸੁਨੀਲ ਸ਼ੈਟੀ ਦਾ ਫੈਨ ਆ। ਤੇ ਮੈਂ ਨਾ ਪਰਸ ਖੋਲਿਆ ਐਦਾਂ, ਤੇ ਉਹ 'ਚ ਦੇਖਿਆ, ਮੈਂ ਕਿਹਾ ਮੈਂ ਵੀ ਫੈਨ ਆ ਜੀ, ਮੈਂ ਦਿਖਾਈ। ਓਏ ਹੋਏ ਬੱਬਾ ਘੈਂਟ ਬੱਬਾ, ਤੂੰ ਫਿਰ ਭਰਾ ਹੀ ਆ ਉਸਤਾਦ, ਕਦੇ ਪੰਗਾ ਪਵੇ ਨੰਬਰ ਲਿਖ ਮੇਰਾ ਉਸਤਾਦ।
ਅੱਛਾ।
ਨੰਬਰ ਲਿਖਾਇਆ, ਮੈਂ ਕਿਹਾ ਤੁਹਾਡਾ ਨਹੀਂ ਨਹੀਂ ਆ ਗੁਆਂਢੀਆਂ ਦਾ ਉਸਤਾਦ, ਜੇ ਨਾ ਤੈਨੂੰ ਨਾ ਮੇਰਾ ਸੁਨੇਹਾ ਦੇਵੇ ਦੱਸੀ, ਫਿਰ ਉਹਦੀ ਛਿੱਲ ਲਾਂਦਾ ਮੈਂ। ਅੱਜੇ ਜਿਹੜਾ ਥੀਏਟਰ ਵਾਲਾ ਚਾਂਸ ਇਹ ਵੀ ਆਪਣਾ ਭਰਾ ਹੀ ਆ, ਕੋਈ ਗੱਲ ਹੀ ਨਹੀਂ।
ਹੂੰ।
ਕਿੰਨੀਆਂ ਟਿਕਟਾਂ ਲੈਣੀਆਂ ਤੂੰ? ਮੈਂ ਕਿਹਾ ਲੈ ਵੀ ਟਿਕਟ ਫ੍ਰੀ ਹੋਣ ਲੱਗੀ। ਮੈਂ ਕਿਹਾ ਦੋ ਲੈਣੀਆਂ, ਇੱਕ ਮੇਰੀ ਵੀ ਲੈ ਲਈ।
ਤਿੰਨ ਲੈ ਲਈ।
ਤੇ ਉਹ ਮੈਂ ਕਿਹਾ ਹੁਣ ਚੱਲ, ਮੈਂ ਕਿਹਾ ਲੈ ਲੈਂਦੇ ਆ। ਸਾਡੇ ਕੋਲ ਤੀਹ ਕੁ ਰੁਪਏ ਸੀਗੇ, ਉਹਦੀ ਵੀ ਟਿਕਟ ਲੈ ਲਈ। ਹੁਣ ਜਦੋਂ ਮੈਂ ਖੋਲ੍ਹਿਆ ਤਾਂ ਮੈਨੂੰ ਵੀ ਨਹੀਂ ਪਤਾ ਮੇਰੇ ਪਰਸ ਪੈਸੇ ਸੀਗੇ ਥੋੜ੍ਹੇ ਜਿਹੇ ਨਾ, ਇੱਕ ਸੌ ਵੀਹ ਤੀਹ ਰੁਪਈਏ ਸਾਈਡ ਤੇ।
ਅੱਛਾ।
ਮੈਂ ਕਿਹਾ ਓਏ, ਮੈਂ ਕਿਹਾ ਆਹ ਪੈਸੇ ਕਿੱਥੋਂ ਨਿਕਲ ਆਏ? ਕਹਿੰਦਾ ਅੱਜ ਤਾਂ ਫਿਰ ਕੋਲਡ ਡਰਿੰਕ ਪੀਵਾਂਗੇ ਗੋਲਡ ਸਪੋਟ ਨਾਲ ਹੌਟ ਡੌਗ ਖਾ।
ਹਾਂ,
ਮੈਂ ਕਿਹਾ ਚੱਲ ਕੋਈ ਗੱਲ ਨਹੀਂ। ਉਹਨਾਂ ਨੇ ਸੁਣ ਲਿਆ। ਹੁਣ ਜਦੋਂ ਅੱਜ ਤਾਂ ਮਲਟੀਪਲੈਕਸ ਆ ਗਿਆ ਨਾ ਜ਼ਮਾਨਾ, ਉਹਨਾਂ ਦਿਨਾਂ ਜਦੋਂ ਦਰਵਾਜ਼ਾ ਖੋਲ੍ਹਦੇ ਰਸ਼ ਧੱਕਾ ਪੈਂਦਾ ਸੀ, ਉਹ ਧੱਕਾ ਪਿਆ ਲੱਤਾਂ ਚੱਕ ਹੋ ਜਾਂਦੀਆਂ ਸੀਗੀਆਂ, ਸਾਡੇ ਬੱਚੇ ਸੀ।
ਧੱਕਾ ਪੈਂਦਾ ਸੀ, ਹਾਂ।
ਤੇ ਉਹ ਕਿੱਥੇ ਮੈਂ ਕਿੱਥੇ, ਮੈਂ ਕਿੱਧਰ ਉਹ ਕਿੱਧਰ ਆ, ਦੇਖ ਦੇਖਦੇ ਅਸੀਂ ਗਏ, ਇੰਟਰਵਲ ਤੱਕ ਦੇਖਿਆ। ਮੈਂ ਕਿਹਾ ਚੱਲ ਖਾਈਏ, ਅਸੀਂ ਖਾਣ ਲੱਗੇ ਪਰਸ ਗਾਇਬ।
ਓਏ ਹੋਏ,
ਮੈਂ ਕਿਹਾ ਪਰਸ ਕਿੱਥੇ ਗਿਆ? ਫਿਰ ਉਹ ਕਹਿੰਦਾ ਉਹ ਉਸਤਾਦ, ਉਹ ਬੰਦਾ ਦਿਖਿਆ ਹੀ ਨਹੀਂ, ਨਜ਼ਰ ਨਾ ਆਵੇ ਕਿਤੇ। ਤੇ ਮੈਂ ਕਿਹਾ ਲੈ ਗਿਆ।
ਮੱਲੇ ਗਿਆ।
ਫਿਰ ਮੈਨੂੰ ਐਂ ਲੱਗਾ, ਮੈਂ ਕਿਹਾ ਉਹਨਾਂ ਦਿਨਾਂ 'ਚ ਇੱਕ ਸੌ ਵੀਹ ਰੁਪਏ ਬਹੁਤ ਵੱਡੀ ਚੀਜ਼ ਸੀ। ਤੇ ਮੈਂ ਕਿਹਾ ਯਾਰ, ਮੈਂ ਜਾਂਦਾ ਸੀ ਆਪਣਾ ਡੱਬਿਆਂ ਦੀ ਫੈਕਟਰੀ ਕੰਮ ਕਰਦਾ ਸੀ, ਤੇ ਉਦੋਂ ਮਹੀਨੇ 'ਚ ਪੰਜ ਸੌ ਰੁਪਏ ਮਿਲਦਾ ਹੁੰਦਾ ਸੀ ਪੂਰੇ, ਤੇ ਇੱਕ ਸੌ ਵੀਹ ਰੁਪਏ ਮੇਰੇ ਅੱਧੇ ਅੱਧੇ ਮਹੀਨੇ ਦੀ ਕਮਾਈ ਸੀ।
ਹੂੰ। ਅੱਛਾ। ਹੂੰ।
ਤੇ ਉਹ ਲੈ ਗਿਆ, ਬਟ ਉਹ ਲੈ ਗਿਆ ਕੋਈ ਗੱਲ ਨਹੀਂ। ਉਹ ਮੈਨੂੰ ਕਰੈਕਟਰ ਦੇ ਗਿਆ। ਫਿਰ ਉਹਦੇ ਨਾਲ ਮੈਂ ਬੜੇ ਪੈਸੇ ਕਮਾਏ। ਉਹਨੂੰ ਮੈਂ ਉਹਦਾ thanks ਕਰਦਾ ਅੱਜ ਵੀ ਕਿ ਉਹ ਮੇਰੇ ਪਰਸ ਨਾ ਲੈ ਕੇ ਜਾਂਦਾ ਤੇ ਮੇਰੇ ਦਿਲ ਨੂੰ ਨਾ ਲੱਗਦਾ।
ਅੱਛਾ।
ਫਿਰ ਉਹ ਕਰੈਕਟਰ ਜਦੋਂ ਫਿਰ ਇੱਕ ਸ਼ੋਅ ਸੀਗਾ ਹੱਸਦੇ ਹਸਾਂਦੇ ਰਹੋ, ਉਹ 'ਚ ਸਾਰੇ ਆਪਣਾ ਆਪਣਾ ਕਰੈਕਟਰ ਕਰਦੇ ਸੀ।
ਹੂੰ।
ਕਪਿਲ ਸ਼ਮਸ਼ੇਰ ਹਨਾ ਸ਼ਰਾਬੀ ਕਰਦਾ ਸੀ ਤੇ ਚੰਦਨ ਟੀਟਾ, ਉਹ ਉਹਦਾ ਰਿਵਾਜ ਜਿਹਾ ਚੱਲਿਆ ਸੀ ਨਾ ਰਾਜੂ ਸ਼ਾਹ ਤੇ ਗਜੋਦਰ, ਤੇ ਕਹਿੰਦਾ ਤੁਸੀਂ ਵੀ ਕਰੈਕਟਰ ਕਰੋ।
ਹੂੰ, ਹਾਂ। ਹਾਂ।
ਮੈਂ ਮਿਮਿਕਰੀ ਕਰਦਾ ਸੀ, ਉਹ ਮੇਰੀ ਫੇਮਸ ਹੋ ਗਈ ਸੀ ਤੇ ਕਹਿੰਦੇ ਇਹ ਵੀ ਕੁਝ ਕਰੋ। ਤੇ ਫਿਰ ਮੈਂ ਆਹ ਕਰੈਕਟਰ ਕੀਤਾ, ਇਹਦਾ ਨਾਂ ਕਹਿੰਦਾ ਨਾਂ ਕਰੈਕਟਰ ਬੜਾ ਵਧੀਆ, ਕਹਿੰਦੇ ਕਹਿੰਦੇ ਨਾਂ ਰੱਖੋ। ਇਹ ਨਾਮ ਮੇਰੇ ਚਾਚੇ ਦਾ ਬਿੱਤਰ, ਸਭ ਤੋਂ ਛੋਟਾ ਚਾਚਾ।
ਅੱਛਾ।
ਉਹ ਮੈਂਟਲੀ ਅਪਸੈਟ ਹੋ ਜਾਂਦਾ ਹੁੰਦਾ ਸੀ ਸਾਲ 'ਚ ਦੋ ਤਿੰਨ ਮਹੀਨੇ, ਕਿਉਂਕਿ ਉਹਨੂੰ ਐਂ ਸੀ ਸਾਰਿਆਂ ਦਾ ਵਿਆਹ ਹੋ ਗਿਆ, ਮੇਰਾ ਨਹੀਂ ਹੋਇਆ, ਤੇ ਉਹ ਫਿਰ ਬਿੱਤਰ ਬਾਦਸ਼ਾਹ ਬਣ ਜਾਂਦਾ ਸੀ। ਫਿਰ ਉਹਦਾ ਕਰੈਕਟਰ ਦਾ ਨਾਂ ਰੱਖਿਆ।